ਤੁਹਾਡੇ ਵਾਸਤੇ ਬਹੁਤ ਸੱਜਣਾਂ ਦੀ ਡਿਮਾਂਡ ਹੁੰਦੀ ਆ, ਕੋਈ 62 63 ਇੰਚ ਦੀ ਘੋੜੀ ਹੋਵੇ ਨੁਕਰੀ। ਆ ਤੁਹਾਡੇ ਸਾਹਮਣੇ ਖੜੀ ਆ ਘੋੜੀ, ਅਲਵੰਦ ਘੋੜੇ ਦੀ ਬੱਚੀ ਆ। ਮਾਲਕੀ ਵੀਰਾਂ ਨੇ 63 ਇੰਚ ਹਾਈਟ ਦੱਸੀ ਆ ਘੋੜੀ ਦੀ। ਘੋੜੀ ਦਾ ਨਖਰਾ ਵਗੈਰਾ ਦੇਖ ਲਓ, ਐਨ ਖੜਨੀ ਖੁੜਨੀ ਦੇਖੋ ਘੋੜੀ ਦੀ, ਧੌਣ ਧੂਣ ਕਿੰਨੀ ਲੰਬੀ ਆ, ਬੇਲ ਬਾਡੀ ਦੀ ਲੰਬੀ ਆ ਘੋੜੀ ਸੱਜਣੋ। ਇਹ ਜਾਣਕਾਰੀ ਇਹਦੀ ਸਾਰੀ ਸਾਂਝੀ ਕਰਾਂਗੇ, ਵੀਡੀਓ ਚ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਆਪਣਾ ਨੰਬਰ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਘੋੜੀ ਦੀਆਂ ਤੁਸੀਂ ਲੈਂਥ ਵਗੈਰਾ ਦੇਖ ਲਓ, ਫੁਲਕਾਰੀ ਹੈਗੀ ਆ ਮਾੜੀ ਮੋਟੀ, ਬੇਲ ਦੀ ਚੰਗੀ ਆ, ਅੰਗਾਂ ਪੈਰਾਂ ਦੀ ਸਾਫ਼ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਕੰਨ ਕਨੌਤੀ ਦੀ ਦੇਖ ਲਓ ਤੁਸੀਂ, ਮੂੰਹ ਸਾਰੇ ਪਾਸਿਓਂ ਐਨ ਸਾਫ਼ ਸੁਥਰੀ ਘੋੜੀ ਆ ਸੱਜਣੋ। ਘੋੜੀ ਦੀ ਹਾਈਟ ਮਾਲਕ ਵੀਰਾਂ ਨੇ 63 ਇੰਚ ਦੱਸੀ ਆ। ਬਾਲ ਭੌਰੀਆਂ ਦੀ ਘੋੜੀ ਸਾਫ਼ ਆ ਦੋਸਤੋ, ਤੇ ਮੱਥੇ ਤੇ ਜਿਵੇਂ ਦੋਗੜ ਹੁੰਦਾ ਦੋ, ਇਹਦੇ ਤਿੰਨ ਭੌਰੀਆਂ ਨੇ ਸੱਜਣੋ ਉੱਪਰ ਨੀਚੇ, ਤੇ ਬਾਕੀ ਭੌਰੀਆਂ ਦੀ ਸਾਫ਼ ਆ। ਘੋੜੀ ਦੀ ਉਮਰ 8-9 ਸਾਲ, ਇਹਨੂੰ ਜੰਪ ਦਿੱਤਾ ਹੋਇਆ, 19 ਤਰੀਕ ਨੂੰ ਬਾਈਆਂ ਨੇ ਜੰਪ ਦਿੱਤਾ। ਉਹਨਾਂ ਕੋਲੇ ਘੋੜਾ ਗਾ ਨੂਰਾ, ਕਈ ਸੋਆਂ ਦਾ ਚੈਂਪੀਅਨ ਘੋੜਾ ਗਾ, ਤੇ ਉਸ ਘੋੜੇ ਤੋਂ ਇਹ ਘੋੜੀ ਕ੍ਰਾਸ ਕਰਾਈ ਹੋਈ ਆ 19 ਤਰੀਕ ਨੂੰ ਸੱਜਣੋ। ਤੇ ਸਾਫ ਸੁਥਰੀ ਘੋੜੀ ਆ, ਸਵਾਰੀ ਵਗੈਰਾ ਕਰਾਉਂਦੀ ਆ। ਬਾਕੀ ਤੁਸੀਂ ਫੋਟੋ ਵੀਡੀਓ ਜਿਹੜੀਆਂ ਘੋੜੀ ਦੀਆਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਸੱਜਣੋ। ਜੇ ਕਿਸੇ ਸੱਜਣ ਦੇ ਨੁਕਰੀ ਘੋੜੀ ਫਿੱਟ ਆਉਂਦੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਦਾ ਪਿੰਡ ਆ ਮੰਡੀ ਖੁਰਦ, ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਆ ਜਿਹੜੀ ਇਹ ਖਰੀਦ ਸਕਦੇ ਹੋ। 8-9 ਸਾਲ ਉਮਰ ਆ, 19 ਤਰੀਕ ਨੂੰ ਜੰਪ ਦਿੱਤਾ ਹੋਇਆ, 63 ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਆ, ਮੱਥੇ ਤੇ ਪਰ ਤਿੰਨ ਭੌਰੀਆਂ ਨੇਗੀਆਂ, ਜਿਵੇਂ ਆਪਾਂ ਦੋਗੜ ਕਹਿੰਦੇ।